ਅਜਨਾਲਾ ਹਲਕੇ ਦੇ ਵਿੱਚ ਹੁਣ ਅਸੀਂ ਪਹੁੰਚੇ ਹਾਂ। ਜਿਹੜੀ ਤਰਫ ਗਏ ਹਾਂ, ਸਭ ਪਾਸੇ ਪਾਣੀ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਮੰਦਹਾਲੀ ਨੇ। ਫਸਲਾਂ ਖਰਾਬ ਹੋ ਚੁੱਕੀਆਂ, ਘਰ ਜਿਹੜੇ ਨੇ ਟੁੱਟ-ਪੁੱਟ ਚੁੱਕੇ ਨੇ। ਅਤੇ ਅਸੀਂ, ਮੈਂ ਇਹ ਕਹਿ ਦਿਆਂ ਕਿ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਸਮੱਸਿਆ ਦੇ ਵਿੱਚੋਂ ਬਚਣ ਦਾ ਯਤਨ ਕਰ ਰਹੇ ਹਾਂ ਔਰ ਇੱਕ ਦੂਜੇ ਦੀ ਬਾਂਹ ਫੜਿਆਂ ਹੀ ਇਸ ਸਮੱਸਿਆ ਦੇ ਵਿੱਚੋਂ ਨਿਕਲਿਆ ਜਾਣਾ ਔਰ ਉਹਦੇ ਲਈ ਇਹ ਕੋਸ਼ਿਸ਼ ਹੈ ਕਿ ਕਿਵੇਂ ਨਾ ਕਿਵੇਂ ਕਿਵੇਂ ਨਾ ਕਿਵੇਂ ਕਰਕੇ ਅਸੀਂ ਆਪਣੇ ਜਿਹੜੇ ਪ੍ਰਭਾਵਿਤ ਸਾਡੇ ਜਿਹੜੇ ਪਰਿਵਾਰ ਨੇ, ਬਿਨਾਂ ਕਿਸੇ ਵਿਤਕਰੇਬਾਜ਼ੀ ਤੋਂ ਸਾਰੇ ਹੀ ਜਿਹੜੇ ਲੋਕ ਨੇ, ਚਾਹੇ ਉਹ ਕਿਸੇ ਵੀ ਜਾਤ, ਮਜ਼ਹਬ, ਗੁੱਤ ਕੋਲ ਨਾਲ ਸੰਬੰਧ ਰੱਖਦੇ ਨੇ, ਅਸੀਂ ਸਾਰਿਆਂ ਦੀ ਜਿਹੜੇ ਹੈ ਉਹ ਹੈਲਪ ਜਿਹੜੀ ਹੈ ਉਹ ਕਰੀਏ, ਰਲ ਮਿਲ ਕੇ ਕਰੀਏ, ਸਾਰਿਆਂ ਦੇ ਸਹਿਯੋਗ ਨਾਲ ਕਰੀਏ। ਬਸ ਇਹੋ ਇੱਕ ਉਪਰਾਲਾ ਹੈ।
ਤੁਹਾਡੇ ਵੱਲੋਂ ਕੀ ਉਪਰਾਲੇ ਹੋਰ ਕੀਤੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਪ੍ਰਬੰਧਕ ਕਮੇਟੀ ਦੇ ਵੱਲੋਂ?
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸੇਵਾਵਾਂ ਥੋੜ੍ਹੀਆਂ ਲੰਬਾ ਸਮਾਂ ਜਿਹੜਾ ਉਹ ਚੱਲਦੀਆਂ ਰਹਿਣ, ਜਿੰਨਾ ਚਿਰ ਪਰਿਵਾਰ ਉੱਭਰ ਨਹੀਂ ਜਾਂਦੇ, ਅਤੇ ਡਾਟੇ ਅਸੀਂ ਇਕੱਠੇ ਕਰਨ ਵਾਸਤੇ ਆਪਣੀਆਂ ਟੀਮਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ।
ਸਰਵੇ ਕਰਾ।
ਜਿਵੇਂ ਫਿਰੋਜ਼ਪੁਰ ਦੇ ਵਿੱਚ ਡਾਟੇ ਇਕੱਠੇ ਕੀਤੇ ਜਾ ਰਹੇ ਨੇ ਸਾਡੇ ਵਰਕਰਸ ਵੱਲੋਂ, ਸਾਡੀ ਟੀਮਸ ਵੱਲੋਂ, ਔਰ ਪਰਿਵਾਰਾਂ ਦੇ ਡਾਟੇ ਇਕੱਠੇ ਕੀਤੇ ਜਾ ਰਹੇ ਨੇ, ਕਿੰਨੇ ਪਰਿਵਾਰ ਲੋੜਵੰਦ ਨੇ, ਕਿਹਨੂੰ ਕੀ ਚੀਜ਼ ਚਾਹੀਦੀ ਹੈ। ਔਰ ਇੱਥੇ ਵੀ ਅਸੀਂ ਸਰਦਾਰ ਰਤਨ ਸਿੰਘ ਜੀ ਅਜਨਾਲਾ ਨੂੰ ਕਵਾਂਗੇ ਕਿ ਡਾਟੇ ਜਿਹੜੇ ਇਕੱਠੇ ਕੀਤੇ ਜਾਣ ਤਾਂ ਜੋ ਕੰਟੀਨਿਊ ਓਨਾ ਚਿਰ ਸੇਵਾਵਾਂ ਜਿਹੜੀਆਂ ਜਾਰੀ ਰਹਿਣ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਫਿਰ ਆਪਣੇ ਪੈਰਾਂ ਸਿਰ ਖੜੋ ਨਹੀਂ ਜਾਂਦੇ।
ਪੰਜਾਬ ਸਰਕਾਰ ਦੇ ਉਪਰਾਲਿਆਂ ਨੂੰ ਕਿਵੇਂ ਦੇਖਦੇ ਜਿਹੜੀ ਹੜ੍ਹਾਂ ਦੀ ਬਾਂਹ?
ਪਰਿਵਾਰ ਸਰ ਪੰਜਾਬ ਸਰਕਾਰ ਦਾ ਉਪਰਾਲਾ ਜਿਹੜਾ ਹੈਗਾ ਬਿਲਕੁਲ ਹੀ ਨਦਾਰਦ ਹੀ ਹੈ। ਦੇਖੋ ਤੁਸੀਂ, ਮੈਂ ਤਾਂ ਹੈਰਾਨ ਹੈ ਕਿ ਇੱਥੇ ਸੜਕਾਂ ਜਿਹੜੀਆਂ ਪਹਿਲਾਂ ਹੀ ਜਿਹੜੀਆਂ ਪਾਣੀ 'ਚ ਨਹੀਂ ਡੁੱਬੀਆਂ, ਉਹਨਾਂ ਦੀ ਹਾਲਤ ਵੀ ਬਹੁਤ ਮੰਦੀ ਹੈ ਅਤੇ ਜਿੰਨੀ ਹੈਲਪ ਚਾਹੀਦੀ ਸੀ ਸਰਕਾਰ ਨੂੰ ਕਰਨੀ, ਉਨੀ ਹੈਲਪ ਹੋਈ ਨਹੀਂ, ਤਾਂ ਲੋਕਾਂ ਨੇ ਆਪਣੀ ਮਦਦ ਆਪ ਕੀਤੀ ਹੈ।
ਪ੍ਰਧਾਨ ਮੰਤਰੀ ਮੋਦੀ ਉਹਨਾਂ ਵੱਲੋਂ ਕੱਲ੍ਹ ਸੋਲਾਂ ਸੌ ਕਰੋੜ ਦਾ ਪੈਕੇਜ ਐਲਾਨ ਕੀਤਾ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਜੋ ਸਹੀ ਹੈ?
ਉਹ ਤਾਂ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ ਜੀ, ਕੋਈ ਬਹੁਤਾ ਫਾਇਦਾ ਨਹੀਂ ਹੈ। ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈਗਾ। ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹ ਤਾਂ ਇੱਕ ਮਜ਼ਾਕ ਹੀ ਹੈ ਜਿਹੜਾ ਸਾਡੇ ਵਿੱਚ ਆ ਕੇ ਕੀਤਾ, ਉਹ ਤਾਂ ਦਿੱਲੀ ਬੈਠੇ ਹੀ ਕਰ ਲੈਂਦੇ, ਉਹ ਬਹੁਤਾ ਫਾਇਦਾ ਨਹੀਂ ਹੋਇਆ ਜੀ।
ਕੋਈ ਸਰ ਪਰਿਵਾਰਾਂ ਨੂੰ ਕੋਈ ਅਡਾਪਟ ਕਰਨ ਦੀ ਵੀ ਕੋਈ ਮਿਸ਼ਨ ਬਣਾਇਆ ਜਾਊਗਾ?
ਬਿਲਕੁਲ ਜੀ, ਅਸੀਂ ਜਿਵੇਂ ਰਖੜਾ ਸਾਹਿਬ ਵੱਲੋਂ ਦਸ ਕਰੋੜ ਦੀ ਸਹਾਇਤਾ ਜਿਹੜੀ ਹੈ ਉਹ ਐਲਾਨੀ ਗਈ ਹੈ, ਇਸੇ ਤਰ੍ਹਾਂ ਰਵਿੰਦਰ ਸਿੰਘ ਹੈ, ਉਹਨਾਂ ਵੱਲੋਂ ਵੱਡੀ ਅਮਾਊਂਟ ਦੇਣ ਦਾ ਵਾਅਦਾ ਕੀਤਾ ਗਿਆ ਅਤੇ ਅਸੀਂ ਉਹਦੇ ਵਿੱਚ ਜਿਵੇਂ ਇੱਕ ਲੱਖ ਡੀਜ਼ਲ ਦੇ ਕਰੀਬ ਲੀਟਰ, ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈਗਾ, ਅਤੇ ਫਿਰ ਜਿਹੜੇ ਘਰਾਂ ਦਾ ਰੈਨੋਵੇਸ਼ਨ ਜਾਂ ਘਰਾਂ ਦੀ ਜਿਹੜੀ ਮੁਰੰਮਤ ਹੈ, ਕੋਈ ਲੈਂਟਰ ਡਿੱਗ ਪਿਆ, ਕੋਈ ਕੰਧ ਕੌਲਾ ਡਿੱਗ ਪਿਆ, ਜਾਂ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਜਾਂ ਸਟੇਸ਼ਨਰੀ ਜਿਹੜੀ ਹੈ, ਉਹਦੇ ਵਾਸਤੇ ਅਸੀਂ ਹੈਲਪ ਕਰਾਂਗੇ।
ਜੇ ਗੱਲ ਕੀਤੀ ਜਾਵੇ ਤਾਂ ਅਜਨਾਲਾ ਸਭ ਤੋਂ ਵੱਧ ਪ੍ਰਭਾਵਿਤ ਆ ਜੇ ਜ਼ਿਲ੍ਹੇ ਅੰਮ੍ਰਿਤਸਰ ਜਾਂ ਮੈਂ ਕਿਹਾ ਪੰਜਾਬ ਦੇ ਵਿੱਚ ਹੀ, ਇਹਦੇ ਵਾਸਤੇ ਤੁਹਾਡੇ ਕੀ ਉਪਰਾਲੇ ਹੋਣਗੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪੱਟੀ 'ਚ?
ਸਰਦਾਰ ਰਤਨ ਸਿੰਘ ਜੀ ਅਜਨਾਲਾ ਨੂੰ ਕਹਾਂਗੇ ਕਿ ਅੰਕੜੇ ਜਿਹੜੇ ਆ, ਡਾਟੇ ਜਿਹੜੇ ਆ ਉਹ ਬਣਾ ਕੇ ਤੇ ਪਲੇਟ ਪਾਰਟੀ ਪਲੇਟਫਾਰਮ 'ਤੇ ਰੱਖੇ ਅਤੇ ਅਸੀਂ ਹਰ ਸੰਭਵ ਮਦਦ ਕਰਾਂਗੇ।
ਸਰ, ਹੁਣ ਵੀ ਜੇ ਵੱਡੇ ਪੱਧਰ ਤੇ ਗੱਲ ਕਰੀਏ, ਸੇਵਾਵਾਂ ਹੋ ਰਹੀਆਂ ਨੇ, ਜਥੇਬੰਦੀਆਂ ਪਹੁੰਚ ਰਹੀਆਂ, ਪਰ ਕੁਝ ਜਿਹੜੇ ਪੀੜਤ ਨੇ ਉਹਨਾਂ ਤੱਕ ਪਹੁੰਚਦੀਆਂ ਨਹੀਂ ਗੀਆਂ ਵੱਡੇ ਪੱਧਰ ਤੇ ਲੁੱਟ ਖਸੁੱਟ।
ਇਹ ਨਾ ਇਹ ਅਸਲ 'ਚ ਸਮਾਨ ਜਿਹੜੇ ਆ ਨਾ ਇਕੱਠਾ ਕਰਨਾ ਬੜਾ ਸੌਖਾ ਹੁੰਦਾ ਹੈ, ਲੇਕਿਨ ਵਿਤਰਨ ਕਰਨਾ ਸਮਾਨ ਦਾ ਇਹ ਇੱਕ ਔਖੀ ਸਮੱਸਿਆ ਹੁੰਦੀ ਹੈ।
ਕਲਾਕਾਰ ਭਾਈਚਾਰਾ ਵੀ ਅੱਗੇ ਵੀ ਆਇਆ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਦੋਂ ਸਾਡੇ ਵੱਲੋਂ ਮੈਨੇਜਮੈਂਟ ਦੇ ਵਿੱਚ ਘਾਟ ਰਹਿ ਜਾਂਦੀ ਹੈ ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ, ਪਰ ਇਹਨੂੰ ਇਸ਼ੂ ਨਹੀਂ ਬਣਾਉਣਾ ਚਾਹੀਦਾ ਜੀ। ਇਹਨੂੰ ਮਤਲਬ ਕੋਈ ਵੀ ਫਲਾਨੇ ਵਰਗ ਨੂੰ ਜਿਹੜਾ ਉਹ ਨਕਾਰਿਆ ਗਿਆ ਜੀ, ਫਲਾਨੇ ਨੂੰ ਸਹਾਇਤਾ ਦੇ ਦਿੱਤੀ, ਇੱਦਾਂ ਦਾ ਕੋਈ ਨਹੀਂ ਹੈ ਕਰਨਾ ਚਾਹੀਦਾ ਜੀ। ਵੀ ਇੱਥੇ ਵਿਤਕਰੇਬਾਜ਼ੀ ਨਹੀਂ ਪੈਦਾ ਕਰਨੀ ਚਾਹੀਦੀ, ਨੈਰੇਟਿਵ ਨਹੀਂ ਬਣਾਉਣਾ ਚਾਹੀਦਾ ਕਿ ਫਲਾਨੇ ਨੂੰ ਜਾਣਬੁੱਝ ਕੇ ਸਹਾਇਤਾ ਨਹੀਂ ਦਿੱਤੀ ਤੇ ਫਲਾਨੇ ਨੂੰ ਜਾਣਬੁੱਝ ਕੇ ਸਹਾਇਤਾ ਦਿੱਤੀ ਹੈ। ਇੱਦਾਂ ਦੀ ਗੱਲ ਨਹੀਂ, ਨਾ ਹੀ ਸਾਡਾ ਇਹ ਅਸੂਲ ਹੈ। ਤੁਸੀਂ ਦੇਖੋ, ਗੁਰੂ ਸਾਹਿਬਾਨਾਂ ਵੇਲੇ ਅਕਬਰ ਵੀ ਉਸੇ ਪੰਗਤ 'ਚ ਲੰਗਰ ਛਕਦਾ ਸੀ ਤੇ ਆਮ ਇੱਕ ਉਹਦਾ ਸਿਪਾਹੀ ਜਿਹੜਾ ਸੀ ਉਹਨੇ ਵੀ ਉਸੇ ਪੰਗਤ 'ਚ ਲੰਗਰ ਛਕਿਆ। ਇੱਥੇ ਸਿੱਖ ਸਿਧਾਂਤਾਂ ਮੁਤਾਬਕ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ।
ਦੇਖਣ ਚ ਆ ਰਿਹਾ ਜੇ ਜਿਵੇਂ ਤੁਸੀਂ ਕਹਿੰਦੇ ਵਿਤਕਰਾ ਨਹੀਂ ਹੋਣਾ ਚਾਹੀਦਾ, ਪਰ ਆਪੋ ਆਪਣੀਆਂ ਪਾਰਟੀਆਂ ਆਪੋ ਆਪਣੇ ਵਰਕਰਾਂ ਨੂੰ ਜਾਂ ਆਗੂਆਂ ਨੂੰ ਹੀ ਸਮੱਗਰੀ ਦੇ ਰਹੀਆਂ, ਆਮ ਲੋਕ ਅੱਜ ਵੀ।
ਇਹ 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 ਗੱਲਾਂ ਇਹ ਗੱਲਾਂ ਬਿਲਕੁਲ ਗਲਤ ਹੈ ਜੀ। ਧੰਨਵਾਦ ਹੈ, ਚਾਹੇ ਕੋਈ ਸਿਆਸੀ ਪਾਰਟੀ ਹੈ, ਚਾਹੇ ਕੋਈ ਧਾਰਮਿਕ ਜਥੇਬੰਦੀ ਹੈ, ਚਾਹੇ ਕੋਈ ਸੰਤ ਮਹਾਂਪੁਰਖ ਹੈ, ਚਾਹੇ ਕੋਈ ਵੀ ਆਰਗੇਨਾਈਜੇਸ਼ਨਸ ਹੈ, ਉਹ ਸੇਵਾ ਕਰ ਰਹੀ ਹੈ ਤੇ ਉਹ ਧੰਨਤਾ ਦੇ ਯੋਗ ਹੈ। ਪਰ ਉਹ ਆਪਦੇ ਲੋਕਾਂ ਨੂੰ ਵੰਡੀ ਜਾਣਾ, ਆਪਣੇ ਹੀ ਦੇਈ ਜਾਣਾ, ਘਰੇ ਹੀ ਦੇਈ ਜਾਣਾ, ਇਹ ਠੀਕ ਨਹੀਂ ਹੈ ਕੰਮ ਇਹ।
ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗਰਗਾਜੂ ਨਾਲ ਇਕੱਤਰਤਾ ਬੁਲਾਈ ਗਈ ਹੈ, ਵਿੱਚ ਉਹਨਾਂ ਕਲਾਕਾਰਾਂ ਨੂੰ ਵੀ ਕੀਤਾ, ਸੰਸਥਾਵਾਂ ਵੀ ਵੀ ਹਾਜ਼ਰ ਹੋਣਗੀਆਂ, ਜਿਹੜਾ ਵੀ ਜਿਹੜਾ ਹੜ੍ਹਾਂ ਨੂੰ ਲੈ ਕੇ ਕੋਈ ਰਣਨੀਤੀ ਲਿਖੀ ਜਾਏਗੀ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਜੀ।